ਹਾਂਜੀ ਸਾਥੀਓ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਅਤੇ ਉਹਨਾਂ ਦੇ ਜੀਵਨ ਦੇ ਆਧਾਰਿਤ ਇਹ ਸਟਾਲ ਲਗਾਈ ਗਈ ਹੈ ਕਿਤਾਬਾਂ ਦੀ, ਪਿੰਡ ਸੰਤ ਨਗਰ ਦੀ ਮੇਨ ਮਾਰਕੀਟ ਦੇ ਵਿੱਚ ਨੌਜਵਾਨ ਭਾਰਤ ਸਭਾ ਵੱਲੋਂ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ 23 ਮਾਰਚ ਨੂੰ ਸ਼ਹੀਦ ਹੋਏ ਸੀ। ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਟਾਲ ਲਗਾਈ ਹੈ ਕਿਤਾਬਾਂ ਦੀ। ਕੋਈ ਵੀ ਸਾਥੀ ਕਿਤਾਬ ਪੜ੍ਹਨਾ ਚਾਹੁੰਦਾ ਤੇ ਲਿਜਾ ਸਕਦਾ ਇੱਥੋਂ। ਇਹ ਦੇਖ ਸਕਦੇ ਹੋ ਤੁਸੀਂ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੇ ਜੀਵਨ ਦੇ ਆਧਾਰਿਤ ਇਹ ਦੇਖ ਸਕਦੇ ਹੋ ਕਿਤਾਬਾਂ ਆ ਦੋਸਤੋ, ਜਿਵੇਂ ਇਨਕਲਾਬ ਕਾ ਪੈਗਾਮ, ਇਨਕਲਾਬੀ ਲਹਿਰ, ਭਗਤ ਸਿੰਘ ਨੇ ਕੀ ਕਿਹਾ, ਅਜਿਹਾ ਸੀ ਸਾਡਾ ਸ਼ਹੀਦ ਭਗਤ ਸਿੰਘ ਅਤੇ ਉਸਦੇ ਸਾਥੀਆਂ ਦਾ ਵਿਚਾਰ ਤਰਕ ਵਿਕਾਸ, ਸ਼ਹੀਦ ਚੰਦਰ ਸ਼ੇਖਰ ਆਜ਼ਾਦ, ਸ਼ਹੀਦ ਕਰਤਾਰ ਸਿੰਘ ਜੀ ਸਰਾਭਾ। ਇਹ ਦੇਖ ਸਕਦੇ ਹੋ, ਕਈ ਤਰ੍ਹਾਂ ਦੀਆਂ ਕਿਤਾਬਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਸ਼ਹੀਦ ਊਧਮ ਸਿੰਘ ਦੇ ਜੀਵਨ ਬਾਰੇ ਵੀ ਕਿਤਾਬਾਂ ਨੇ, ਇਹ ਦੇਖ ਸਕਦੇ ਹੋ ਤੁਸੀਂ। ਤੁਸੀਂ ਲਿਜਾ ਸਕਦੇ ਹੋ। ਸੰਤ ਨਗਰ ਦੀ ਮੇਨ ਮਾਰਕੀਟ ਹੈ, ਇੱਥੇ ਸਟਾਲ ਲਗਾਈ ਗਈ ਹੈ ਦੋਸਤੋ। ਅਵਤਾਰ ਪਾਸ਼, ਉਹਨਾਂ ਦੇ ਜੀਵਨ ਬਾਰੇ ਵੀ, ਨੌਜਵਾਨ ਨਾਲ ਦੋ ਗੱਲਾਂ, ਇਹ ਹਿੰਦੀ ਵਿੱਚ ਵੀ ਤੇ ਪੰਜਾਬੀ ਦੇ ਵਿੱਚ ਵੀ ਤੁਹਾਨੂੰ ਮਿਲ ਜੂਗੀ। ਕੌਮੀ ਸਿੱਖਿਆ ਨੀਤੀ 2020, ਇਹ ਦੇਖ ਸਕਦੇ ਹੋ, ਕਈ ਤਰ੍ਹਾਂ ਦੀਆਂ ਤੁਹਾਨੂੰ ਕਿਤਾਬਾਂ ਮਿਲ ਜਾਣਗੀਆਂ ਦੋਸਤੋ। ਬੱਚਿਆਂ ਦੇ ਪੜ੍ਹਨ ਵਾਲੀਆਂ ਵੀ ਆ, ਅਗਰ ਕੋਈ ਛੋਟਾ ਬੱਚਾ ਆ। ਇਹ ਦੇਖ ਸਕਦੇ ਹੋ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਟਾਲ ਲਗਾਈ ਗਈ ਆ ਮੇਨ ਮਾਰਕੀਟ ਦੇ ਵਿੱਚ, ਸੰਤ ਨਗਰ ਮੇਨ ਮਾਰਕੀਟ ਆ। ਇਹ ਦੇਖ ਸਕਦੇ ਹੋ ਦੋਸਤੋ, ਇਹ ਵੇਖੋ, ਬਹੁਤ ਹੀ ਵਧੀਆ ਲਿਖਿਆ। ਬੱਚਿਆਂ ਲਈ ਖੇਡਣਾ ਵੀ ਸਿੱਖਣਾ ਹੁੰਦਾ ਹੈ। ਪੜ੍ਹਨ ਤੋਂ ਜਿੰਨਾ ਉਹ ਸਿੱਖਦੇ ਹਨ, ਖੇਡਣ ਤੋਂ ਉਹ ਉਸ ਤੋਂ ਵੱਧ ਸਿੱਖਦੇ ਹਨ। ਖੇਡਣਾ ਉਹਨਾਂ ਨੂੰ ਕੁਝ ਨਵੇਂ ਦੀ ਖੋਜ ਕਰਨਾ, ਜੋਖਮ ਉਠਾਉਣਾ, ਖਿਆਲ ਰੱਖਣਾ, ਕੁਝ ਬਣਾਉਣਾ ਤੇ ਉਸਨੂੰ ਤੋੜ ਕੇ ਫਿਰ ਬਣਾਉਣਾ, ਬੋਲਣਾ, ਲੋਕਾਂ ਨਾਲ ਘੁਲਣਾ ਮਿਲਣਾ, ਫੈਸਲੇ ਲੈਣਾ, ਦੌੜਨਾ, ਭੱਜਣਾ, ਖੁਦ 'ਤੇ ਭਰੋਸਾ ਕਰਨਾ ਅਤੇ ਸਭ ਤੋਂ ਵੱਡੀ ਗੱਲ ਦੂਜਿਆਂ ਨੂੰ ਸਮਝਣਾ ਸਿਖਾਉਂਦਾ। ਇਹ ਬੱਚਿਆਂ ਵਾਸਤੇ ਵੀ ਬਹੁਤ ਹੀ ਵਧੀਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਹੀ ਸੋਹਣੀਆਂ ਪਿਕਚਰਜ਼ ਵੀ ਹਨ, ਇਹਦੇ ਉੱਤੇ ਫੋਟੋਗ੍ਰਾਫੀ ਵੀ ਕੀਤੀ ਗਈ ਆ। ਥੱਲੇ ਲਿਖਿਆ ਗਿਆ ਉਹਨਾਂ ਬਾਰੇ, ਜਦ ਕਿਸੇ ਬੱਚੇ ਸੰਗ ਖੇਡਾਂ ਪਿਆਰਾ ਲਾਭ ਲੜਾਵਾਂ, ਮਾਫ਼ ਕਰੀਂ ਤੂੰ ਮੈਂ ਹੌਲੀ ਜਿਹੇ ਉਸ ਦੀ ਕੰਨੀਂ ਪਾਵਾਂ, ਲੈ ਮਿੱਤਰਾ, ਮੈਂ ਥਾਂ ਖਾਲੀ ਕਰਦਾ ਹਾਂ ਤੇਰੀ ਖਾਤਰ, ਸਮਾਂ ਆ ਗਿਆ ਹੈ ਤੂੰ ਟਹਿਕੇ ਮੁਰਝਾਵਾਂ। ਇਹ ਦੇਖ ਸਕਦੇ ਹੋ, ਬਹੁਤ ਹੀ ਵਧੀਆ। ਤੁਸੀਂ ਇੱਥੋਂ ਕਿਤਾਬਾਂ ਲਿਜਾ ਸਕਦੇ ਹੋ ਦੋਸਤੋ, ਕੋਈ ਵੀ ਪੜ੍ਹਨ ਦਾ ਚਾਹਵਾਨ ਆ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਟਾਲ ਲਗਾਈ ਗਈ ਹੈ ਦੋਸਤੋ। ਬਹੁਤ ਹੀ ਵਧੀਆ ਕਿਤਾਬਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ।